ਹਾਂਜੀ ਮਿੱਤਰੋ, ਤੁਹਾਨੂੰ ਟਰੈਕ ਟਾਈਪ ਟਰੈਕਟਰ ਦਿਖਾਉਣਾ ਹੈਗਾ ਤੇ 90 ਹਾਰਸ ਪਾਵਰ ਦਾ। ਆਪਣੇ ਤਾਂ ਨਹੀਂ ਚੱਲਦੇ ਹਨਾ, ਤੇ ਇਹਨਾਂ ਦੇ weight ਵੂਟ ਦੇ ਰੱਖਿਆ ਮੂਹਰੇ, ਆਹ ਦੇਖ ਲਓ। ਇਹਦਾ weight ਹੈਗਾ ਗਾ 25 ਕੁਆਂਟਲ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਹੋਰ ਜਿਹੜੀ ਜਾਣਕਾਰੀ ਆ ਉਹ ਸਾਰੀ ਦਿੰਨੇ ਆਗੇ। ਆਹ ਜਿਹੜੀ ਕੰਪਨੀ ਇਹਨੂੰ ਤਿਆਰ ਕਰਦੀ ਹੈ, ਚਾਈਨਾ ਮੇਡ ਆ ਟਰੈਕਟਰ ਆ, ਸਿੱਧਾ ਕਹਿ ਲਈਏ ਵੀ ਚਾਈਨਾ ਵਾਲਿਆਂ ਦਾ ਟਰੈਕਟਰ ਆ। ਇਹਦੇ ਨਾ ਤਾਂ ਕੋਈ steering ਆ, ਨਾ ਹੀ ਕੋਈ ਥੱਲੇ ਕੋਈ ਤੈਨੂੰ ਦੇਖਦਾ ਵੀ ਕਲੱਚ ਬ੍ਰੇਕ ਆ ਨਾ, ਸਾਰਾ ਇਹਦੇ ਲੀਵਰਾਂ 'ਚ ਕੰਮ ਹੁੰਦਾ। ਦੇਖੋ, ਦੇਖੋ। ਤੇ ਬਾਕੀ ਆ ਜਿਹੜਾ ਨਾ ਇਹਦੇ ਕੋਈ ਟਾਇਰ ਆ, ਤੇ ਆਹ ਦੇਖ ਸਕਦੇ ਹੋ, ਆ ਜਿਹੜਾ ਇਹਦਾ ਟਰੈਕ ਆ, ਇਹਦੇ ਤੇ ਕੰਮ ਕਰਦਾ ਕਿ ਜਿਹੜਾ ਕਿ ਆਪਾਂ JCB type ਦੇਖਦੇ ਹਾਂ, ਉੱਥੇ ਇਹਨੂੰ ਆਪਾਂ ਉਹ ਕਰ ਸਕਦੇ ਹਾਂ, ਇਹਨੂੰ ਮੋੜਨਾ ਮਾਰਨਾ। ਹੁਣ ਮੇਨ ਗੱਲ ਸੀ, ਜਿਵੇਂ ਆਪਾਂ ਕਹੇ ਟਰੈਕਟਰ ਹੀ ਆ ਨਾ, ਪਿੱਛੋਂ ਇਹਦੇ ਲਿੰਕਾਂ ਵਗੈਰਾ ਸਾਰਾ ਹਨਾ, ਲਿਫਟ ਟਾਈਪ ਇਹਦੇ ਆ ਦਿੱਤੇ ਹੋਏ ਹੈਗੇ ਜਾਂ ਜੈਕ ਵਗੈਰਾ। ਤੇ ਇਹਦੇ ਮਗਰ ਹੁਣ ਇਹਨਾਂ ਨੇ ਰੋਟਾਵੇਟਰ ਪਾ ਰੱਖਿਆ ਹੈਗਾ। ਜਿਵੇਂ ਝੋਨੇ ਦੇ ਵਿੱਚ ਜਿਵੇਂ ਕੱਦੂ ਕਰਨ ਵਾਸਤੇ ਸਾਰਿਆਂ ਨਾਲੋਂ ਬੈਸਟ ਆ। ਕੋਈ ਵੀ ਕਲਟੀਵੇਟਰ, ਕੋਈ ਮਤਲਬ ਇੰਪਲੀਮੈਂਟ ਇਹਦੇ ਮਗਰ ਪਾ ਸਕਦੇ ਆ ਤੁਸੀਂ, ਕਿਉਂਕਿ ਇਹਦੇ ਲਿੰਕਾਂ ਬਣੀਆਂ ਹੋਈਆਂ ਸਾਰਾ ਹਨਾ। ਤੇ ਬਸ ਇਹਦਾ ਐਂ ਆ ਵੀ ਕਰਾਸ ਵਾਹਵਾ ਲੰਮਾ ਬਣ ਜਾਂਦਾ ਹੈਗਾ। ਆਹ ਦੇਖੋ ਤੁਸੀਂ, ਤੇ ਇੱਥੇ ਇਹਦਾ ਇੰਜਨ ਆ ਜਾਂਦਾ, 90 ਹਾਰਸ ਪਾਵਰ ਦਾ ਇਹਦਾ ਇੰਜਨ ਆ, 25 ਕੁਆਂਟਲ ਦਾ ਜਿਹੜਾ ਇਹ ਟਰੈਕਟਰ ਆ। ਦੇਖਣ 'ਚ ਤਾਂ ਇੱਕ ਮਸ਼ੀਨ ਜਿਹੀ ਲੱਗਦਾ ਕੋਈ ਟਰੈਕਟਰ, ਜਿਵੇਂ ਆਪਾਂ ਦੇਖਦੇ ਹਾਂ, ਉਹ ਟਰੈਕਟਰ ਤਾਂ ਹੈ ਨਹੀਂਗਾ ਇਹ। ਦੇਖੋ, ਬਾਕੀ ਇਹਨਾਂ ਦੀ ਜਿਹੜੀ ਛਤਰੀ ਵਗੈਰਾ ਉਸ ਹਿਸਾਬ ਜਿਹੀ ਦੀ ਦੇ ਰੱਖੀ ਆ, ਕਿਉਂਕਿ ਆਪਣੇ ਮਤਲਬ ਇੱਧਰ ਮਸ਼ੀਨਾਂ ਦੇਖਦੇ ਹਾਂ ਆਪਾਂ, ਮਸ਼ੀਨਾਂ ਵੀ ਇਹਨਾਂ ਦੇ ਆ ਜਿਵੇਂ ਟਰੈਕ ਪੈਡ ਵਾਲੇ ਜਾਂਦੇ ਆ, ਕਿਉਂਕਿ ਇੱਧਰ ਇਹ ਪਾਣੀ ਵਾਲੇ ਏਰੀਏ 'ਚ ਜ਼ਿਆਦਾ ਚੱਲਦੀਆਂ, ਕਿਉਂਕਿ ਚਿੱਕੜ ਹੁੰਦਾ ਜਿਵੇਂ ਆਪਾਂ ਕਹਿੰਦੇ ਗਾਰੇ ਵਾਲੇ 'ਚ, ਤਾਂ ਉੱਥੇ ਜਿਵੇਂ ਟਾਇਰਾਂ ਵਾਲੀਆਂ ਕੰਮ ਨਹੀਂ ਕਰਦੀਆਂ, ਉੱਥੇ ਫਿਰ ਇਹਨਾਂ ਮਸ਼ੀਨਾਂ ਨਾਲ ਹੀ ਝੋਨਾ ਝਾਨਾ ਵੱਢਦੇ ਆ ਇਹ, ਤੇ ਇਹਨਾਂ ਨਾਲ ਹੀ ਇਹ ਜਿਹੜਾ ਕੱਦੂ ਕਰਦੇ ਹੈਗੇ। ਬਾਕੀ ਬਹੁਤ ਜ਼ਬਰਦਸਤ ਚੀਜ਼ ਆ। ਫਰੰਟ ਵੀ ਤੁਹਾਨੂੰ ਦਿਖਾ ਦੇਵਾਂ ਮੈਂ ਇਹਦਾ। ਦੇਖੋ ਜੀ, ਇਹਦਾ ਫਰੰਟ ਆ। ਤੇ ਆ ਇਹਦੇ ਮਤਲਬ ਟਰੈਕ ਆ, ਇਹਦੇ ਤੇ ਚੱਲਣਾ ਇਹਨੇ ਹਨਾ। ਵੈਸੇ ਇਹਦੇ ਇੱਕ ਡੈਮੋ ਵਾਸਤੇ ਇਹਨਾਂ ਨੇ ਉਹ ਲਾ ਰੱਖਿਆ ਹੈਗਾ ਆਪਣਾ ਰੋਟਾਵੇਟਰ, ਤੇ ਇਹਦੇ ਵਾਲ ਵੀ ਵਗੈਰਾ ਜਿਹੜੇ ਆਪਾਂ ਕੋਈ ਟਰਾਲੀ ਵਗੈਰਾ ਵੀ ਪਾਉਣੀ ਆ ਤਾਂ ਮਤਲਬ ਦਾ ਹੁੱਕ ਲਾ ਸਕਦੇ ਆ ਆਪਾਂ, ਹੁੱਕ ਲੱਗ ਜੂਗੀ ਆਪਣੇ ਕੋਲ ਜੇ ਬਣਾਉਣੀ ਵੀ ਹੋਵੇ। ਤੇ ਇਹਦੇ ਵਾਲਵ ਦਿੱਤੇ ਹੋਏ ਆ ਚਾਰ। ਤੇ ਬਾਕੀ ਜਿਹੜਾ ਇਹਦਾ ਇੰਜਨ ਅੱਗੇ ਆ ਜਾਂਦਾ ਹੈਗਾ ਫਰੰਟ ਤੇ, ਤੇ ਉੱਥੇ ਹੀ ਡਰਾਈਵਰ ਆ ਜਿਹੜਾ ਸੀ, ਤੇ ਉਹ ਮੈਂ ਤੁਹਾਨੂੰ ਅੱਗੇ ਵੀ ਜਾ ਕੇ ਦਿਖਾਉਣਾ ਇਹਦੇ ਕੰਟਰੋਲ ਵਗੈਰਾ। ਤੇ ਇਹ ਸਾਈਡ ਤੇ ਹੋਣਾ। ਆ ਜਾਓ ਮਿੱਤਰੋ, ਤੇ ਇਧਰੋਂ ਤੁਹਾਨੂੰ ਦਿਖਾਈਏ। ਆ ਇਹਦੇ ਕੰਟਰੋਲ ਵਗੈਰਾ ਆ ਜਾਂਦੇ ਆ ਸਾਰੇ। ਬਾਕੀ ਇਹਦਾ ਜਿਹੜਾ ਤੁਸੀਂ ਕਰ ਲਿਓ 1.36 ਨਾਲ ਗੁਣਾ, 76.5 ਨੂੰ ਇੱਕ ਗੁਣਾ ਕਰ ਲਿਓ 1.36 ਨਾਲ, 90 ਹਾਰਸ ਪਾਵਰ ਦੇ ਜਿਹੜੀ ਇਹਦੀ ਪਾਵਰ ਨਿਕਲ ਆਊਗੀ। ਤੇ ਇਹਦਾ weight ਆ ਜਾਂਦਾ। ਬਾਕੀ ਇਹਦੇ ਕੋਲ ਬਾਹਲੀ ਜਾਣਕਾਰੀ ਤਾਂ ਹੈ ਨਹੀਂ ਗੀ। ਇੱਧਰ ਇਹਨਾਂ ਦੀ ਮਸ਼ੀਨ ਖੜੀ ਆ, ਉਹ ਦੇਖ ਸਕਦੇ ਹੋ ਤੁਸੀਂ।
ਨਿਰੰਤਰ ਪ੍ਰਯਾਸ ਕਰਦੇ हैं। सर्वोच्च भरोसेमंद और कॉस्ट एफिशिएंट प्रोडक्ट्स प्रोड्यूस करते हैं।
ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ ਜੀ।